ਕੂੜੇ ਦੇ ਢੇਰ ਦੇ ਵਿੱਚੋਂ ਗਰੀਬਾਂ ਨੂੰ ਵੰਡੀਆਂ ਜਾਣ ਵਾਲੀਆਂ ਦਵਾਈਆਂ ਬਰਾਮਦ ਹੁੰਦੀਆਂ ਨੇ, ਜਿਸ ਤੋਂ ਬਾਅਦ ਕਿ ਹੁਣ ਇਲਾਕੇ ਦੇ ਵਿੱਚ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤਾਂ ਫਰੀਦਕੋਟ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਕੂੜੇ ਦੇ ਢੇਰ ਦੇ ਵਿੱਚੋਂ ਮੈਡੀਕਲ ਵੇਸਟ ਤੇ ਐਕਸਪਾਇਰ ਦਵਾਈਆਂ ਸਿੱਟੇ ਜਾਣ ਦਾ ਮਾਮਲਾ ਗੰਭੀਰ ਹੋ ਗਿਆ ਹੈ। ਇਸ ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਸਿਵਲ ਸਰਜਨ ਨੇ ਪੜਤਾਲ ਦੇ ਹੁਕਮ ਦਿੱਤੇ ਨੇ ਤੇ ਐਸਐਮਓ ਤੇ ਡਰੱਗ ਇੰਸਪੈਕਟਰ ਦੀ ਅਗਵਾਈ ਦੇ ਵਿੱਚ ਟੀਮ ਦਾ ਗਠਨ ਕੀਤਾ ਗਿਆ। ਇਸ ਟੀਮ ਨੇ ਮੌਕੇ ਤੇ ਪਹੁੰਚ ਕੇ ਪੜਤਾਲ ਦਾ ਕੰਮ ਸ਼ੁਰੂ ਕੀਤਾ ਤੇ ਦਾਅਵਾ ਕੀਤਾ ਤੇ ਜੋ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਹੋਵੇਗੀ। ਜਾਣਕਾਰੀ ਮੁਤਾਬਕ ਨਵੀਂ ਅਨਾਜ ਮੰਡੀ ਵਿਖੇ ਲੱਗੇ ਕੂੜੇ ਦੇ ਢੇਰ ਦੇ ਵਿੱਚ ਮੈਡੀਕਲ ਵੇਸਟ ਤੇ ਐਕਸਪਾਇਰ ਦਵਾਈਆਂ ਪਈਆਂ ਸਨ, ਜਿਸ ਦੀ ਸੂਚਨਾ ਸਿਹਤ ਵਿਭਾਗ ਦੇ ਕੋਲ ਪਹੁੰਚੀ ਤਾਂ ਵਿਭਾਗ ਨੇ ਪੜਤਾਲ ਕੀਤੀ। ਇੱਥੇ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਕੁਝ ਪਰਚੀਆਂ ਤੇ ਦਵਾਈਆਂ ਦੇ ਬਿੱਲ ਵੀ ਮਿਲੇ ਨੇ, ਜੋ ਕਿ ਇੱਥੋਂ ਦੀ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਅਧੀਨ ਗੁਰੂ ਗੋਬਿੰਦ ਮੈਡੀਕਲ ਕਾਲਜ ਹਸਪਤਾਲ ਦੇ ਨਾਲ ਸੰਬੰਧਿਤ ਨੇ ਤੇ ਸ਼ੱਕ ਜਤਾਇਆ ਜਾ ਰਿਹਾ ਕਿ ਐਕਸਪਾਇਰ ਦਵਾਈਆਂ ਤੇ ਮੈਡੀਕਲ ਵੇਸਟ ਮੈਡੀਕਲ ਕਾਲਜ ਹਸਪਤਾਲ ਦੇ ਵਿੱਚੋਂ ਸਿੱਟੀ ਗਈ ਹੋ ਸਕਦੀ ਹੈ। ਜੋ ਦਵਾਈਆਂ ਕੂੜੇ ਦੇ ਢੇਰ ਦੇ ਵਿੱਚ ਸਿੱਟੀਆਂ ਗਈਆਂ ਨੇ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਸਰਕਾਰੀ ਹਸਪਤਾਲ ਦੇ ਵਿੱਚ ਗਰੀਬ ਮਰੀਜ਼ਾਂ ਨੂੰ ਵੰਡੀਆਂ ਜਾਂਦੀਆਂ ਨੇ ਤੇ ਗਰੀਬਾਂ ਨੂੰ ਨਾ ਵੰਡੇ ਜਾਣ ਕਾਰਨ ਐਕਸਪਾਇਰ ਹੋਈਆਂ ਇਹ ਦਵਾਈਆਂ ਹਸਪਤਾਲ ਦੇ ਵੱਲੋਂ ਕੂੜੇ ਦੇ ਵਿੱਚ ਸੁੱਟ ਦਿੱਤੀਆਂ ਗਈਆਂ ਨੇ। ਹਾਲਾਂਕਿ ਇਸ ਮਾਮਲੇ ਤੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਪਰਮਜੀਤ ਸਿੰਘ ਬਰਾੜ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਿਵਲ ਸਰਜਨ ਫਰੀਦਕੋਟ ਦੇ ਵੱਲੋਂ ਮਾਮਲੇ ਦੀ ਪੜਤਾਲ ਦੇ ਲਈ ਟੀਮ ਬਣਾਈ ਗਈ ਹੈ, ਜਿਸ ਵਿੱਚ ਉਹਨਾਂ ਸਮੇਤ ਡਰੱਗ ਇੰਸਪੈਕਟਰ ਤੇ ਦੋ ਫਾਰਮਾਸਿਸਟ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਵਿਭਾਗਾਂ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਤੇ ਜੋ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਹੋਵੇਗੀ।
ਮੈਂ ਡਾਕਟਰ ਪਰਮ ਸਿੰਘ ਬਰਾੜ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪਤਾਲ ਫਰੀਦਕੋਟ। ਕੱਲ੍ਹ ਸਾਨੂੰ ਕੋਈ ਜਾਣਕਾਰੀ ਮਿਲੀ ਸੀਗੀ ਕਿ ਵੀ ਕੁਛ ਇੱਥੇ ਇਲੀਗਲ ਵੇਸਟੇਜ ਪਈ ਹੈ, ਜਿਹਦੇ ਵਿੱਚ ਕੋਈ ਮੈਡੀਸਨ ਹੈ, ਕੋਈ ਸਿਰਿੰਜ ਹੈ, ਕੋਈ ਇਸ ਤਰ੍ਹਾਂ ਦਾ ਸਮਾਨ ਪਿਆ ਹੈ। ਤੇ ਉਹ ਅੱਜ ਅਸੀਂ ਕਮੇਟੀ ਬਣਾ ਕੇ, ਸਿਵਲ ਸਰਜਨ ਸਾਹਿਬ ਨੇ ਕਮੇਟੀ ਬਣਾਈ ਹੈ ਤੇ ਉਸ ਕਮੇਟੀ ਦੇ ਵਿੱਚ ਇੱਕ ਮੈਂ ਡਰੱਗ ਇੰਸਪੈਕਟਰ ਹੈ, ਦੋ ਫਾਰਮੇਸੀ ਅਫਸਰ ਹੈ ਤੇ ਉਹ ਅਸੀਂ ਇੱਥੇ ਜਾਂਚ ਕਰਨ ਆਏ ਹਾਂ। ਇੱਥੇ ਇੱਥੇ ਸਾਨੂੰ ਕੁਛ ਦਵਾਈਆਂ ਰੈਪ ਤੋਂ ਬਿਨਾਂ ਤੇ ਕੁਛ ਦਵਾਈਆਂ ਰੈਪ ਦੇ ਵਿਦ ਮਿਲੀਆਂ ਤੇ ਨਾਲ ਕੁਛ ਸਰਿੰਜਾਂ, ਟੀਕੇ ਕੁਛ ਇੱਥੇ ਮਿਲੇ ਆ ਸਾਨੂੰ ਜੀ ਤੇ ਕੁਛ ਮੈਡੀਕਲ ਕਾਲਜ ਦਾ ਸਾਨੂੰ ਰਿਕਾਰਡ ਇੱਥੇ ਜ਼ਰੂਰ ਮਿਲਿਆ ਜੀ। ਮੈਡੀਕਲ ਕਾਲਜ ਦੀਆਂ ਪਰਚੀਆਂ, ਸਲਿੱਪਾਂ, ਕੁਛ ਇੱਦਾਂ ਦੀਆਂ ਸਮਾਨ ਮਿਲੇ ਸੀ।
ਤੇ ਕਿਹੜੇ ਕਿਹੜੇ ਡਿਪਾਰਟਮੈਂਟ ਸਰ ਇੱਥੇ ਗੱਲ ਕਰੀਏ ਆਏ ਨੇ?
ਡਿਪਾਰਟਮੈਂਟ ਇੱਥੇ ਇੱਕ ਪੋਲੂਸ਼ਨ ਦਾ ਡਿਪਾਰਟਮੈਂਟ ਹੋਇਆ ਸੀ ਤੇ ਐਸ ਡੀ ਐਮ ਸਾਹਿਬ ਵੀ ਆ ਰਹੇ ਆ, ਡੀ ਸੀ ਸਾਹਿਬ ਦੇ ਨੁਮਾਇੰਦੇ ਮੈਡੀਕਲ ਕਾਲਜ ਤੋਂ ਵੀ ਆ ਰਹੇ ਆ ਜੀ ਤੇ ਅਸੀਂ ਹੈਲਥ ਡਿਪਾਰਟਮੈਂਟ ਫਰੀਦਕੋਟ ਤੋਂ ਵੀ, ਸਿਵਲ ਹਸਪਤਾਲ ਤੋਂ ਇੱਕ ਟੀਮ ਪਹੁੰਚੀ ਹੈ ਜੀ।
ਸਰ, ਜਗ੍ਹਾ ਮਾਰਕੀਟ ਕਮੇਟੀ ਦੀ ਵੱਲੋਂ ਇੱਥੇ?
ਹਾਂ, ਜਗ੍ਹਾ ਮਾਰਕੀਟ ਕਮੇਟੀ ਦੀ, ਮਾਰਕੀਟ ਕਮੇਟੀ ਵਾਲੇ ਵੀ ਇੱਥੇ ਪਹੁੰਚੇ ਹੋਏ ਆ।
ਕੂੜੇ ਦੇ ਢੇਰ ਦੇ ਵਿੱਚੋਂ ਗਰੀਬਾਂ ਨੂੰ ਵੰਡੀਆਂ ਜਾਣ ਵਾਲੀਆਂ ਦਵਾਈਆਂ ਬਰਾਮਦ ਹੁੰਦੀਆਂ ਨੇ, ਜਿਸ ਤੋਂ ਬਾਅਦ ਕਿ ਹੁਣ ਇਲਾਕੇ ਦੇ ਵਿੱਚ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤਾਂ ਫਰੀਦਕੋਟ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਕੂੜੇ ਦੇ ਢੇਰ ਦੇ ਵਿੱਚੋਂ ਮੈਡੀਕਲ ਵੇਸਟ ਤੇ ਐਕਸਪਾਇਰ ਦਵਾਈਆਂ ਸਿੱਟੇ ਜਾਣ ਦਾ ਮਾਮਲਾ ਗੰਭੀਰ ਹੋ ਗਿਆ ਹੈ। ਇਸ ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਸਿਵਲ ਸਰਜਨ ਨੇ ਪੜਤਾਲ ਦੇ ਹੁਕਮ ਦਿੱਤੇ ਨੇ ਤੇ ਐਸਐਮਓ ਤੇ ਡਰੱਗ ਇੰਸਪੈਕਟਰ ਦੀ ਅਗਵਾਈ ਦੇ ਵਿੱਚ ਟੀਮ ਦਾ ਗਠਨ ਕੀਤਾ ਗਿਆ। ਇਸ ਟੀਮ ਨੇ ਮੌਕੇ ਤੇ ਪਹੁੰਚ ਕੇ ਪੜਤਾਲ ਦਾ ਕੰਮ ਸ਼ੁਰੂ ਕੀਤਾ ਤੇ ਦਾਅਵਾ ਕੀਤਾ ਤੇ ਜੋ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਹੋਵੇਗੀ। ਜਾਣਕਾਰੀ ਮੁਤਾਬਕ ਨਵੀਂ ਅਨਾਜ ਮੰਡੀ ਵਿਖੇ ਲੱਗੇ ਕੂੜੇ ਦੇ ਢੇਰ ਦੇ ਵਿੱਚ ਮੈਡੀਕਲ ਵੇਸਟ ਤੇ ਐਕਸਪਾਇਰ ਦਵਾਈਆਂ ਪਈਆਂ ਸਨ, ਜਿਸ ਦੀ ਸੂਚਨਾ ਸਿਹਤ ਵਿਭਾਗ ਦੇ ਕੋਲ ਪਹੁੰਚੀ ਤਾਂ ਵਿਭਾਗ ਨੇ ਪੜਤਾਲ ਕੀਤੀ। ਇੱਥੇ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਕੁਝ ਪਰਚੀਆਂ ਤੇ ਦਵਾਈਆਂ ਦੇ ਬਿੱਲ ਵੀ ਮਿਲੇ ਨੇ, ਜੋ ਕਿ ਇੱਥੋਂ ਦੀ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਅਧੀਨ ਗੁਰੂ ਗੋਬਿੰਦ ਮੈਡੀਕਲ ਕਾਲਜ ਹਸਪਤਾਲ ਦੇ ਨਾਲ ਸੰਬੰਧਿਤ ਨੇ ਤੇ ਸ਼ੱਕ ਜਤਾਇਆ ਜਾ ਰਿਹਾ ਕਿ ਐਕਸਪਾਇਰ ਦਵਾਈਆਂ ਤੇ ਮੈਡੀਕਲ ਵੇਸਟ ਮੈਡੀਕਲ ਕਾਲਜ ਹਸਪਤਾਲ ਦੇ ਵਿੱਚੋਂ ਸਿੱਟੀ ਗਈ ਹੋ ਸਕਦੀ ਹੈ। ਜੋ ਦਵਾਈਆਂ ਕੂੜੇ ਦੇ ਢੇਰ ਦੇ ਵਿੱਚ ਸਿੱਟੀਆਂ ਗਈਆਂ ਨੇ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਸਰਕਾਰੀ ਹਸਪਤਾਲ ਦੇ ਵਿੱਚ ਗਰੀਬ ਮਰੀਜ਼ਾਂ ਨੂੰ ਵੰਡੀਆਂ ਜਾਂਦੀਆਂ ਨੇ ਤੇ ਗਰੀਬਾਂ ਨੂੰ ਨਾ ਵੰਡੇ ਜਾਣ ਕਾਰਨ ਐਕਸਪਾਇਰ ਹੋਈਆਂ ਇਹ ਦਵਾਈਆਂ ਹਸਪਤਾਲ ਦੇ ਵੱਲੋਂ ਕੂੜੇ ਦੇ ਵਿੱਚ ਸੁੱਟ ਦਿੱਤੀਆਂ ਗਈਆਂ ਨੇ। ਹਾਲਾਂਕਿ ਇਸ ਮਾਮਲੇ ਤੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਪਰਮਜੀਤ ਸਿੰਘ ਬਰਾੜ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਿਵਲ ਸਰਜਨ ਫਰੀਦਕੋਟ ਦੇ ਵੱਲੋਂ ਮਾਮਲੇ ਦੀ ਪੜਤਾਲ ਦੇ ਲਈ ਟੀਮ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਸਮੇਤ ਡਰੱਗ ਇੰਸਪੈਕਟਰ ਤੇ ਦੋ ਫਾਰਮਾਸਿਸਟ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਵਿਭਾਗਾਂ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਤੇ ਜੋ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਹੋਵੇਗੀ।
ਮੈਂ doctor Param Singh Brar, senior medical ਅਫਸਰ, ਸਿਵਲ ਹਸਪਤਾਲ ਫਰੀਦਕੋਟ। ਕੱਲ੍ਹ ਸਾਨੂੰ ਕੋਈ ਜਾਣਕਾਰੀ ਮਿਲੀ ਸੀਗੀ ਕਿ ਵੀ ਕੁਛ ਇੱਥੇ ਇਲੀਗਲ ਵੇਸਟੇਜ ਪਈ ਹੈ, ਜਿਹਦੇ ਵਿੱਚ ਕੋਈ ਮੈਡੀਸਨ ਹੈ, ਕੋਈ ਸਿਰਿੰਜ ਹੈ, ਕੋਈ ਇਸ ਤਰ੍ਹਾਂ ਦਾ ਸਮਾਨ ਪਿਆ ਹੈ। ਤੇ ਉਹ ਅੱਜ ਅਸੀਂ ਕਮੇਟੀ ਬਣਾ ਕੇ, ਸਿਵਲ ਸਰਜਨ ਸਾਹਿਬ ਨੇ ਕਮੇਟੀ ਬਣਾਈ ਹੈ ਤੇ ਉਸ ਕਮੇਟੀ ਦੇ ਵਿੱਚ ਇੱਕ ਮੈਂ ਡਰੱਗ ਇੰਸਪੈਕਟਰ ਹੈ, ਦੋ ਫਾਰਮੇਸੀ ਅਫਸਰ ਹੈ ਤੇ ਉਹ ਅਸੀਂ ਇੱਥੇ ਜਾਂਚ ਕਰਨ ਆਏ ਹਾਂ। ਇੱਥੇ ਇੱਥੇ ਸਾਨੂੰ ਕੁਛ ਦਵਾਈਆਂ ਰੈਪ ਤੋਂ ਬਿਨਾਂ ਤੇ ਕੁਛ ਦਵਾਈਆਂ ਰੈਪ ਦੇ ਵਿਦ ਮਿਲੀਆਂ ਤੇ ਨਾਲ ਕੁਛ ਸਰਿੰਜਾਂ, ਟੀਕੇ ਕੁਛ ਇੱਥੇ ਮਿਲੇ ਆ ਸਾਨੂੰ ਜੀ, ਤੇ ਕੁਛ ਮੈਡੀਕਲ ਕਾਲਜ ਦਾ ਸਾਨੂੰ ਰਿਕਾਰਡ ਇੱਥੇ ਜ਼ਰੂਰ ਮਿਲਿਆ ਜੀ। ਮੈਡੀਕਲ ਕਾਲਜ ਦੀਆਂ ਪਰਚੀਆਂ, ਸਲਿੱਪਾਂ, ਕੁਛ ਇੱਦਾਂ ਦੀਆਂ ਸਮਾਨ ਮਿਲੇ ਸੀ।
ਤੇ ਕਿਹੜੇ ਕਿਹੜੇ ਡਿਪਾਰਟਮੈਂਟ ਸਰ ਇੱਥੇ ਇਨਵੋਲਵ ਗੱਲ ਕਰੀਏ ਤਾਂ ਆਏ ਨੇ?
ਡਿਪਾਰਟਮੈਂਟ ਇੱਥੇ ਇੱਕ ਪੋਲੂਸ਼ਨ ਦਾ ਡਿਪਾਰਟਮੈਂਟ ਹੈ ਜੀ ਤੇ ਐਸ ਡੀ ਐਮ ਸਾਹਿਬ ਵੀ ਆ ਰਹੇ ਹੈ, ਡੀ ਸੀ ਸਾਹਿਬ ਦੇ ਨੁਮਾਇੰਦੇ ਮੈਡੀਕਲ ਕਾਲਜ ਤੋਂ ਵੀ ਆ ਰਹੇ ਹੈ ਜੀ, ਤੇ ਅਸੀਂ ਹੈਲਥ ਡਿਪਾਰਟਮੈਂਟ ਫਰੀਦਕੋਟ ਤੋਂ ਵੀ, ਸਿਵਲ ਹਸਪਤਾਲ ਤੋਂ ਇੱਕ ਟੀਮ ਪਹੁੰਚੀ ਹੈ ਜੀ।
ਸਰ, ਜਗ੍ਹਾ ਮਾਰਕੀਟ ਕਮੇਟੀ ਦੀ ਵੱਲੋਂ ਇੱਥੇ?
ਹਾਂ, ਜਗ੍ਹਾ ਮਾਰਕੀਟ ਕਮੇਟੀ ਦੀ, ਮਾਰਕੀਟ ਕਮੇਟੀ ਵਾਲੇ ਵੀ ਇੱਥੇ ਪਹੁੰਚੇ ਹੋਏ ਆ ਜੀ।